ਮੱਕੀ ਤੇ ਛਿੜਕਣ ਲਈ ਨਾ ਸਾਰਿਆਂ ਤੋਂ ਵਧੀਆ ਗਰੋਥ ਪ੍ਰਮੋਟਰ ਹੈ ਜੀ ਬਈ ਆਹ DAP ਘੋਲਿਆ ਵਾ ਆਪਣਾ 1 ਕਿਲੋ ਕਿੱਲੇ ਦਾ ਜੀ, ਤੇ ਆਹ ਯੂਰੀਆ ਘੋਲਿਆ ਵਾ। ਬਈ ਆਪਾਂ ਪਹਿਲਾਂ ਵੀ ਮੱਕੀ ਦੇ ਉੱਪਰ ਇਸੇ ਦੀ ਕੋਈ ਇੱਕ ਸਪਰੇਅ ਕੀਤੀ ਆ ਤੇ ਕੋਈ ਗਰੋਥ ਪ੍ਰਮੋਟਰ ਨਹੀਂ ਛਿੜਕਿਆ ਹੁਣ ਤੱਕ। ਵਧੀਆ ਮੱਕੀ ਦੀ ਗਰੋਥ ਆ ਤੇ ਕੋਈ ਆਪਾਂ ਨੂੰ ਦਿੱਕਤ ਨਹੀਂ ਆਈ, ਕਿਉਂਕਿ ਸੁੰਡੀ ਤਾਂ ਇਸ ਵਾਰ ਬਹੁਤ ਘੱਟ ਪਈ ਆ ਬਈ। ਬਾਹਲੇ ਮਹਿੰਗੇ ਗਰੋਥ ਪ੍ਰਮੋਟਰਾਂ ਨਾਲੋਂ ਨਾ ਆਹ ਚੀਜ਼ਾਂ ਠੀਕ ਹੈ। 1 ਕਿਲੋ ਯੂਰੀਆ ਕਿੱਲੇ ਦਾ, 1 ਕਿਲੋ DAP, ਇਹਦੀਆਂ ਦੋ ਤਿੰਨ ਤਿੰਨ ਸਪਰੇਹਾਂ ਕਰੋ ਸਾਰੀ ਮੱਕੀ ਤੇ। ਮੱਕੀ ਸਾਰੀ ਇੱਕ ਸਾਰ ਖੜੀ ਆ ਆਪਣੀ, ਦੇਖੋ ਕਿਤੇ ਕੋਈ ਛੋਟਾ ਵੱਡਾ ਬੂਝਾ ਨਹੀਂ, ਕਿਤੇ ਕੋਈ ਐਂ ਨਹੀਂ ਵੀ ਇੱਕ ਓਰਾ ਦੋ ਓਰੇ ਵੱਡੇ ਛੋਟੇ ਆ। ਬਈ ਇਹ ਸਭ ਤੋਂ ਵਧੀਆ ਚੀਜ਼ ਆ, ਆਪਣਾ ਪਿਛਲੇ 6-7 ਸਾਲਾਂ ਦਾ ਤਜਰਬਾ ਇਹ। ਇਹੀ ਬਹੁਤ ਜ਼ਿਆਦਾ ਵਧੀਆ ਕੰਮ ਕਰਦਾ ਮੱਕੀਆਂ ਦੇ ਵਿੱਚ। ਐਵੇਂ ਬਾਹਲੇ ਪੈਸੇ ਬਰਬਾਦ ਨਾ ਕਰਿਆ ਕਰੋ। ਜੇ ਆਪਾਂ ਬਾਹਲੇ ਵਧੀਆ ਗਰੋਥ ਪ੍ਰਮੋਟਰ ਕੰਪਨੀਆਂ ਦੇ ਮਹਿੰਗੇ ਲਿਆ ਲਿਆ ਛਿੜਕੀ ਜਾਂਦੇ ਨਾ ਬਈ, ਉਹ ਗਰੋਥ ਤਾਂ ਕਰਵਾ ਦਿੰਦੇ ਆ ਮੱਕੀ ਦੀ। ਮੱਕੀ ਆ ਜਿਹੜੀ ਉਹ ਵੱਧਦੀ ਵੀ ਛੇਤੀ ਆ ਤੇ ਬਾਹੂ ਵੀ ਛੇਤੀ ਕੱਢਦੀ ਆ, ਤੇ ਜਿਹੜੇ ਨਾਲ ਮਤਲਬ ਵੀ ਉਹਦੀ ਗਰੋਥ ਥੱਲਿਓਂ ਪ੍ਰੋਪਰ ਬੂਟੇ ਦੀ ਨਹੀਂ ਹੁੰਦੀ। ਜਿਵੇਂ ਹੁਣ ਆਪਣੇ ਆਹ ਛੋਟੇ ਛੋਟੇ ਬੂਟੇ ਹੀ ਐਡੇ ਮੋਟੇ ਆ, ਤਾਂ ਉਹ ਬਈ ਪਤਲੇ ਪਤਲੇ ਰਹਿ ਜਾਂਦੇ ਆ, ਜਿਹਦੇ ਨਾਲ ਨਾ ਮੱਕੀ ਦੇ weight ਦੇ ਵਿੱਚ ਬਹੁਤ ਵੱਡੀ ਕਮੀ ਆਉਂਦੀ ਆ। ਤੇ ਆਪਾਂ ਬਈ ਇਹ ਤੋਂ ਮੱਕੀ ਤੋਂ weight ਹੀ ਲੈਣਾ ਹੁੰਦਾ, ਕਿਉਂਕਿ ਆਪਾਂ ਅਚਾਰ ਲਈ ਵਰਤਣੀ ਆ ਇਹ। ਤਾਂ ਜੇ ਸਾਰੇ ਵੀਰਾਂ ਨੂੰ ਵੀਡੀਓ ਵਧੀਆ ਲੱਗੀ ਤਾਂ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਪੇਜ ਨੂੰ ਫੋਲੋ ਕਰਿਓ ਜੀ। ਧੰਨਵਾਦ।